ਚੰਦਨਾਰਨ ਰੌਤ ਦੇ ਬਿਲਕੁਲ ਮਾਮਲੇ ਜੀ ਗਗਨਦਰ ਰੌਤ ਬਾਰੇ ਇਹਨਾਂ ਜੀ ਛੇ ਦਾ ਕੰਟਰੋਵਰਸਲ ਕੇਸ ਚੰਦਨਾਰਨ ਰੌਤ ਦਾ ਗੱਲ ਗੱਲ ਕਰਕੇ ਟਾਈਮ ਖਰਾਬ ਕਰਦਾ ਵਾਲੀ ਗੱਲ ਹੈ ਉਹਨੇ ਕਦੇ ਕੋਈ ਚੰਗੀ ਗੱਲ ਕੀਤੀ ਹੈ ਜੇ ਅੱਜ ਤੱਕ ਉਹਨੇ ਹਮੇਸ਼ਾ ਚਾਹੇ ਕੋਈ ਔਰਤਾਂ ਦੀ ਬੇਇੱਜ਼ਤੀ ਕੀਤੀ ਆ ਮਾਹਵਰਗੀਆਂ ਔਰਤਾਂ ਦੀ ਬੇਇੱਜ਼ਤੀ ਕੀਤੀ ਆ ਤੇ ਆਮਾ ਦੀ ਬੇਇੱਜ਼ਤੀ ਕੀਤੀ ਆ ਕਿਸਾਨਾਂ ਬਾਰੇ ਬੁਰੇ ਸ਼ਬਦ ਬੋਲਦੀ ਆ ਤੇ ਹੁਣ ਉਹਨੇ ਇੱਕ ਪੂਰੀ ਦੀ ਪੁਲਿਸ ਜੜੀ ਆ ਗਈ ਆ ਉਹ ਸਿੱਖ ਫੌਜ ਨੂੰ ਬਦਨਾਮ ਕਰ ਦਈਆ ਮੈਂ ਉਹਨੂੰ ਬੇਇੱਜ਼ਤੀ ਕਰਦਾ ਵੀ ਮੇਰੀ ਬੱਚੀ ਵਰਗੀ ਆ ਉਹ ਦੇਵਾਦੂ ਰਹਿਮ ਕਰ ਜਰਾ ਥੋੜੀ ਜਿਹੀ ਅਕਲ ਦੀ ਗੱਲ ਕਰ ਦੋ ਮੈਂਬਰ ਆਫ ਪਾਰਲੀਮੈਂਟ ਬਣ ਗਏ ਆ ਲਾਓ ਉਹਦਾ ਜਿਹੜਾ ਆਚਰਣ ਹੈ ਨਾ ਹੁਣ ਉਹ ਕੋਈ ਮੈਂਬਰ ਆਫ ਪਾਰਲੀਮੈਂਟ ਵਾਲਾ ਬਣਾ ਹੋਇਆ ਆਪਣਾ ਉਹ ਆਪਣੇ ਬੋਲ ਬਾਣੀ ਜਿਹੜੀ ਠੀਕ ਕਰੇ ਆਪਣੇ ਪੰਜਾਬ ਦੇ ਮਤਲਬ ਪੰਜਾਬ ਦੇ ਹਿੱਸਿਆਂ 'ਚ ਕਰੇ ਮਾਤਲਬ ਵੀ ਪੰਜਾਬ ਰਾਣਾ ਮਾਤਲਬ ਦੀਆਂ ਤੇ ਆ ਇਹੋ ਜਿਹਿਆਂ ਨੂੰ ਨਾ ਬਿਲਾਓ ਆਪਣੇ ਆਪ ਦੀ ਪਗੜੀ ਦੀ ਲਾਜ ਰੱਖਣ ਵਾਲੀ ਆਉਂਦੀ ਆ ਉਹ ਜਿਹੜੇ ਕੇਂਦਰ ਸਰਕਾਰ ਤੋਂ ਮਤਲਬ ਵਾਅਦਾ ਕਰੀਤੇ ਕੋਈ ਨਿਸ਼ਾਨ ਦੇ ਕਿਉਂ ਜਿਵੇਂ ਡਰਾਮਾ ਡੋਲ ਕੀਤੇ ਹੁਣ ਕੈਸਾ ਕਹਿੰਦੇ ਕਿਥੇ ਡਰਾਮਾ ਡੋਲ ਬਹੁਤ ਜੁੜ ਗਿਆ ਹਾਂ ਹੈਗੇ ਜੀ ਸ਼ੁਰੂ ਦੇ ਚਾਚੀ ਨਾਲ ਜੀ ਮੰਨ ਲਓ ਕੋਈ ਇੱਕ ਮੈਡੀਸਿਨ ਜਿਹੜੀ ਹੈਗੇ ਰਿਸਟ੍ਰਿਕਟਡ ਹੈ ਉਹ ਅਸੀਂ ਜਿਹੜੇ ਸਾਡੇ ਮਤਲਬ ਆਨ ਸੈਂਟਰ ਹੈਗੇ ਨਾ ਉਹ ਕਹਿੰਦੇ ਵੀ ਦਰਦ ਦੇ ਐਡਵਾਂਸ ਕਿ ਕਿਸੇ ਦਾ ਉਹਨਾਂ ਵਸਤਾਂ ਸਾਰੀਆਂ ਉਹਨੀਆਂ ਖਲਬ ਜਰੂਰ ਹੋਏ ਦਿੱਤੇ ਆ ਜਿਹੜੀ ਕੋਈ ਵੀ ਚੀਜ਼ ਹੁੰਦੀ ਹੈ ਜਦੋਂ ਮਿਸਯੂਜ਼ ਹੋਣ ਲੱਗ ਜਾਂਦੀ ਹੈ ਉਹਦਾ ਯੂਜ਼ ਹੋਣ ਲੱਗ ਜਾਂਦਾ ਤੇ ਛੇੜੀ ਕਰ ਲੱਗ ਜਾਂਦਾ ਹੈ ਉਹ ਇਸ ਤਰ੍ਹਾਂ ਤੇ ਕੋਈ ਇੱਕ ਕਿਹੜਾ ਟੈਸਟ ਕੰਬੀਨੇਸ਼ਨ ਆ ਬਹੁਤ ساری ਰਿਸਰਚ ਚੱਲ ਜੀ ਰਹੀਆਂ ਨੇ ਆ ਵੀ ਉਹ ਹਾਰ ਹਟਲ ਹੈ ਉਹ ਨਹੀਂ ਹੋਣੀ ਚਾਹੀਦੀ ਤੇ ਉਹਨਾਂ ਨੂੰ ਇਹ ਇਕੱਲਾ ਕੋਈ ਮਤਲਬ ਸੇਰ ਮੈਕ ਨਾਲ ਨਹੀਂ ਆ ਜਦ ਇਹਦੇ ਵਿੱਚ ਬਹੁਤ ساری ਰਿਸਰਚ ਹੁੰਦੀ ਹੈ ਇਹਦੇ ਪਿੱਛੇ WHO ਨੇ ਐਕਚੁਅਲੀ ਬੈਨ ਕਿਤੇ ਆਇਆ ਬੋਲ ਤੇ ਇਹਦਾ ਇੱਕ ਛੋਕੜ ਹੈ ਇਹਦਾ ਪਤਾ ਉਹ ਸਾਰਾ ਛੋਕੜ ਸਾਰਾ ਦੇਖ ਕੇ ਉਹਦੀ ਬੰਦਾ ਪਰਿਵਾਰੀ ਬਾਰੇ ਰਿਸਰਚ ਜਿਹੜੇ ਕਿ ਇੰਟਰਨੈਸ਼ਨਲ ਲੈਵਲ ਤੇ ਬਣਦਾ ਬਹੁਤ ਸਾਰੇ ਦਵਾਈਆਂ ਜਿਹੜੀਆਂ ਇੰਟਰਨੈਸ਼ਨਲ ਤੇ ਬਣਦਾ ਪਰ ਸਾਡੇ ਅਜੇ ਨਹੀਂ ਰਾਜਵਾਨ ਸਾਉ ਦਾ ਬਿਆਨ ਆਇਆ ਜੀ ਪੰਜਾਬ ਦਾ ਰਾਜਨੀਤਿਕ ਦੂਸਰੇ ਬੋਲਿਆ ਕਿ ਇਸੇ ਦਾ ਨਾਮ ਨਹੀਂ ਵੀ ਨਾ ਕੋਈ ਕਿਹਾ ਪੰਜਾਬ ਦੇ ਘਟਕਾਰ ਦੇ ਵਿੱਚ ਗੰਦਲ ਹੋ ਰਿਹਾ ਇਸ ਤਰ੍ਹਾਂ ਕੋ ਮੈਂ ਤੁਹਾਡੇ ਸਾਹਮਣੇ ਜਿੰਦਾ ਮੈਂ ਗੱਲਬਾਤ ਕੀਤੀ ਆ ਨਾ ਵੀ ਜਿਹੜਾ بارش ਦਾ ਪਾਣੀ ਆ ਉਹਨੂੰ ਆਪਾਂ ਕਰਕੇ ਪਿੰਡਾਂ ਦੇ ਛੱਪੜਾਂ ਦਾ ਪਾਣੀ ਨੂੰ ਸਾਫ਼ ਕਰੀਏ ਆਪਾਂ ਨੂੰ ਸ਼ੁਰੂਆਤ ਕਰਨੀ ਪੈਣੀ ਸੀ ਬਾਬਾ ਕਿੰਨੇ ਵੀ ਆਪਣੇ ਦਰਿਆ ਆ ਤੇ ਇਹ ਇਹ ਗੱਲ ਵੈਸੇ ਤਾਂ ਬਹੁਤ ਪੁਰਾਣੀਆਂ ਹੋਣ ਨਹੀਂ ਹੋਈ ਆ ਜਿਹੜਾ ਦਰਿਆ ਹੈਗਾ ਸਭ ਤੋਂ ਹੀ ਦਰਿਆ ਆ ਇਟਸ ਅ ਡੈਡ ਰਿਵ ਤਨਾਂ ਨੂੰ ਕੋਨ ਪਤਾ ਹੋਣਾ ਵੀ ਉਹਦੇ ਚ ਮਾਤਰੀ ਕਿੰਨੇ ਬੱਚੇ ਹੁੰਦੇ ਸੀ ਬਹੁਤ ਕਿੰਨੀ ਤਰ੍ਹਾਂ ਦੇ ਜੀਵ ਜੰਤ ਹੁੰਦੇ ਸੀ ਜਿੰਨੀ ਲਾਈਫ ਜਿਹੜੀ ਹੈਗੀ ਆ ਉਹ ਛੀਨ ਦੇ ਉੱਪਰ ਆ ਉਦੋਂ ਜ਼ਿਆਦਾ ਪਾਣੀਆਂ ਚ ਹੁੰਦੀ ਸੀ ਦਰਿਆਵਾਂ ਚ ਹੁੰਦੀ ਸੀ ਸਮੁੰਦਰਾਂ ਚ ਹੁੰਦੀ ਸੀ ਉਦੋਂ ਜ਼ਿਆਦਾ ਜ਼ਮੀਨ ਦੇ ਥੱਲੇ ਹੁੰਦੀ ਸੀ ਜਿਹੜੇ ਕਿ ਜਿਹੜੇ ਸੂਖਸ਼ਮ ਜਿਹੜੇ ਜੀਵ ਆ ਜਿਹੜੇ ਨਜ਼ਰ ਨਹੀਂ ਆਉਂਦੇ ਆ ਅਦ੍ਰਿਸ਼ ਜਿਹਰਾਂ ਵਾਂਸੀ ਕਹਾਦੇ ਨੇ ਆ ਉਹ ਛੀਨ ਦੇ ਨੀਚੇ ਵੀ ਸੀ ਇਹ ਕੋਈ ਕੁਦਰਤ ਆ ਜਿਹੜਾ ਜਿਹੜਾ ਸੀਗਾ ਨਾ ਜਿਹੜਾ ਬਿਹਾਰੀ ਕੁਦਰਤ ਵਸਿਆ ਤੇ ਰਾਮ ਤਨਾ ਜਾਇ ਲੱਗਿਆ ਤੇ ਬੁਰਾ ਨੇ ਉਹ ਤੋਂ ਦੱਸਤਾ ਸੀਗਾ ਪਰ ਜਿਹੜਾ ਇਨਸਾਨ ਦਾ ਕਿਤੇ ਨਾ ਕਿਤੇ ਕੁਝੀ ਮਾਲੋ ਕੈਮੀਕਲ ਫਰਟੀਲਾਈਜ਼ਰ ਸੈਕਟੀਸਾਈਡਸ ਸਪੈਸਾਈਡ ਉਹਦਰਾ ਡੱਡੂ ਗੰਡੋਏ ਇਲਾ ਬਹੁਤ ਕੁਝ ਮਾਰਿਆ ਗਿਆ ਉਹਦਰਾ ਕਿਤਨੇ ਆ ਤੇ ਇਹ ਸ਼ਾਇਦ ਇਹ ਮੱਖੀਆਂ ਸੋ ਇਹ ਜਿਹੜੀ ਝੋਕਾਂ ਦੇ ਖਾਲੀ ਪਾਣੀ ਦੀ ਪਹੁੰਚ ਨਹੀਂ ਹੋ ਰਹੀ ਇਹ ਟਾਕਸਿਸਿਟੀ ਵੀ ਹੋ ਰਹੀ ਆ ਸੋਇਲ ਟਾਕਸਿਸਿਟੀ ਵੀ ਹੋ ਰਹੀ ਆ ਇਹ ਬਹੁਤ ਇੰਪੋਰਟੈਂਟ ਮੁੱਦੇ ਆ ਜੀ ਮੈਂ ਤਾਂ ਇੱਕ ਡੋਕਟਰਾਂ ਦੇ ਨਾਤੇ ਮੈਂ ਸਾਰਿਆਂ ਜੋ ਤੇ ਆਪਣਾ ਜਿੱਥੇ ਮੇਰਾ ਯੋਗਦਾਨ ਹੈ ਉਹ ਵੀ ਕਰਦਾ ਬਰੀ ਕੋਸ਼ਿਸ਼ਾਂ ਕਰੇ ਕੁਦਰਤੀ ਕਿਰਤੀ ਕੀਤੀ ਜਾਵੇ। ਪਰ ਬਾਰਸ਼ ਦੇ ਪਾਣੀ ਦੀ ਸਭਾ ਸਾਫ ਸੰਭਾਲ ਕੀਤੀ ਜਾਵੇ। ਜਿਹੜਾ ਚਾਹੇ ਸਾਡਾ ਪਿੰਡ ਦਾ ਪਾਣੀ ਆ, ਸ਼ਕਤੀ ਦਾ ਪਾਣੀ ਆ, ਉਹਨੂੰ ਆਪਾਂ ਸੜਕਾਂ ਬਣਾਉਣ ਲਈ ਸਾਫ ਕਰਕੇ ਜਾਂ ਹੋਰ ਦੂਜੇ ਕੰਮਾਂ ਲਈ ਜਿਹੜੇ ਨਾਨ ਐਗਰੀਕਲਚਰ ਵਾਸਤੇ ਯੂਜ਼ ਕਰ ਸਕਦਾ, ਜਿਹੜੇ ਇੰਡਸਟਰੀ ਵਾਸਤੇ ਜਿਹੜਾ ਜਾਂ ਉਹਦੇ ਵਾਸਤੇ ਯੂਜ਼ ਕੀਤਾ ਜਾ ਸਕਦਾ। ਸੋ ਇਹ ਸਾਰਾ ਕੁਝ ਕ੍ਰੀਏਟਿਵ ਰਿਵੋਲਵ ਵੀ ਕਰ ਰਿਹਾ ਜੀ। ਆਪਾਂ ਡਿਜੀਟਲ ਲੈਵਲ ਤੇ ਵੀ ਮੈਂ बतौर ਸਰਪੰਚ ਦੀ ਮੈਂ ਬੌਂਡਰੀ ਬੁੱਕ ਕਰ ਸਕਦਾ ਤੇ ਚਾਰ ਸ਼ੀਟਾਂ ਦੇ ਜਿੰਨੀ ਚੌਣ ਹੋ ਗਏ ਅਸੀਂ ਅਗਰਬਾਧ ਦਾ ਦਿਲਾਦਾਵਾਤ ਤੇ ਮੀਟਿੰਗਾਂ ਤੇ ਮੀਟਿੰਗਾਂ ਕਰਦੇ ਦੇਖੋ ਸਾਰੀਆਂ ਪਾਰਟੀਆਂ ਕੋਸ਼ਿਸ਼ ਕਰਦੀਆਂ ਨੇ ਅਸੀਂ ਉਹਨਾਂ ਦਾ ਪਿੰਡ ਵਿੱਚ ਸਵਾਗਤ ਕਰਾਂਗੇ ਉਹ ਦੰਗਲ ਉੱਥੇ ਕਰਾਂਗੇ